ਜਿੱਥੇ ਪਿਛਲੇ ਮਹੀਨੇ ਸਬਜ਼ੀਆਂ ਦੇ ਰੇਟ ਅਸਮਾਨ ਨੂੰ ਛੂ ਰਹੇ ਸਨ ਅਤੇ ਆਮ ਲੋਕਾਂ ਦੇ ਬਜਟ ਤੋਂ ਇਹ ਸਬਜ਼ੀਆਂ ਬਾਹਰ ਹੁੰਦੀਆਂ ਜਾ ਰਹੀਆਂ ਸਨ ਉੱਥੇ ਹੀ ਹੁਣ ਪਿਛਲੇ ਦਿਨੀ ਹੋਈ بارش ਦੇ ਚੱਲਦੇ ਲੋਕਾਂ ਨੂੰ ਇਸ ਦਾ ਫਾਇਦਾ ਮਿਲਣਾ ਸ਼ੁਰੂ ਹੋ ਗਿਆ ਹੈ ਕਿਉਂਕਿ ਲੋਕਲ ਸਬਜ਼ੀ ਮੰਡੀ ਦੇ ਵਿੱਚ ਆਣੀ ਸ਼ੁਰੂ ਹੋ ਚੁੱਕੀ ਹੈ ਜਿਸ ਦੇ ਚੱਲਦੇ ਸਬਜ਼ੀਆਂ ਦਾ ਰੇਟ ਪਿਛਲੇ ਮਹੀਨੇ ਦੇ ਨਾਲੋਂ ਇਸ ਮਹੀਨੇ ਪਠਾਨਕੋਟ ਵਿਖੇ ਘਟ ਹਨ ਅਤੇ ਇਸ ਦੇ ਨਾਲ ਗ੍ਰਾਹਕ ਦੇ ਚਿਹਰੇ ਤੇ ਰੌਣਕ ਨਜ਼ਰ ਆ ਰਹੀ ਹੈ ਕਿਉਂਕਿ ਸਬਜ਼ੀਆਂ ਦੇ ਰੇਟ ਕੱਟ ਹੋਣ ਦੇ ਨਾਲ ਉਹਨਾਂ ਦੀ ਰਸੋਈ ਦਾ ਬਜਟ ਸਹੀ ਹੋ ਚੁੱਕਾ ਹੈ ਪਰ ਦੁਕਾਨਦਾਰ ਹਜੇ ਵੀ ਗ੍ਰਾਹਕ ਦੀ ਉਡੀਕ ਦੇ ਵਿੱਚ ਹਨ ਕਿਉਂਕਿ ਜ਼ਿਆਦਾ ਪੈ ਰਹੀ ਠੰਡ ਦੇ ਕਾਰਨ ਲੋਕਾਂ ਦੇ ਘਰਾਂ ਤੋਂ ਨਿਕਲਣਾ ਬਾਹਰ ਹੋ ਗਿਆ ਹੈ ਅਤੇ ਲੋਕ ਮੰਡੀ ਦੇ ਵਿੱਚ ਘੱਟ ਹੀ ਨਜ਼ਰ ਆ ਰਹੇ ਹਨ ਐਤ ਕੀ ਐਕੀ ਛਬੀ ਫਰੂਟ ਦਾ ਨਾਰਮਲ ਵੈਚੇ ਰੇਟ ਇਥੇ ਨੇ ਜਿਆਦਾ ਨਹੀਂ ਵੜੇ ਫਿਕਰੇ ਆਜ ਕੇ ਰੇਟ ਕਿਉਂਕਿ ਸਭ ਤੋਂ ਜ਼ਿਆਦਾ ਹੁੰਦਾ ਜਦੋਂ ਇੱਕ ਗੋਭੀ ਹੈ ਉਹ ਵੀ ਜਦੋਂ ਸਹੀਤੀ ਹੋ ਜਾਂਦੀ ਹੈ ਨਾ ਤਾਂ ਅਮਰੋਦ ਸਾਰੀਆਂ ਚੀਜ਼ਾਂ ਦੇ ਭਾਅ ਡੋਨ ਹੋ ਜਾਂਦੇ ਐ। ਐਤਵਿਲੇ ਆਲੂ ਦਾ ਰੇਟ ਵੀ ਠੀਕ ਐ, ਪਿਆਜ਼ ਵੀ ਡੋਨ ਹੋ ਗਿਆ। ਤੇ ਬਾਕੀ ਫਰੂਟ ਵੀ ਐਹ ਵੇਲੇ ਨਾਰਮਲ ਹੀ ਐ। ਠੀਕ ਚੱਲ ਰਿਹਾ। ਇਹਨਾਂ ਰੇਟ ਨਹੀਂ ਐ। ਔਰ ਠੰਡੋ ਛਾਦੀ ਹੋਣ ਦੇ ਨਾਲ ਐਤਵਿਲੇ ਗਾਹ ਜਿਹੜਾ ਬਹੁਤ ਘਾਟਾ ਚੱਲਦਾ ਬਾਜ਼ਾਰ ਦੇ ਵਿੱਚ। ਇਹ ਕਰਨਾ ਬਾਕੀ ਰੇਟ ਠੀਕ ਐ, ਇਹ ਨਾਰਮਲ ਰੇਟ ਐ। ਇਹਨਾਂ ਨਹੀਂ ਐ। ਐਤਵਿਲੇ ਮਟਰ ਦਾ ਰੇਟ ਐ, ਮਟਰ ਅੱਗੇ ਚੱਲ ਪਏਗਾ। ਔਰ ਘਟ ਜਾਏਗਾ ਉਹਦਾ ਰੇਟ। ਇਹ ਠੀਕ ਹੋ ਜਾਣਾ ਬਿਲਕੁਲ ਜਾਰ। ਨਾਲ ਨੂੰ ਮਰੇ ਰੇਟ ਹੈ ਕਿ ਵਧੇ ਨਹੀਂ ਹੈ। ਸਬਜ਼ੀਆਂ ਦੀ ਗੱਲ ਕਰੀਏ ਸਬਜ਼ੀਆਂ ਕਿੰਨੇ ਪਰਸੈਂਟ ਵਧੀਆਂ ਜਾਂ ਘਟੀਆਂ ਹੈ? ਨਹੀਂ ਜੀ ਸਬਜ਼ੀਆਂ ਦਾ ਰੇਟ ਠੀਕ ਰਿਹਾ ਹੈ। ਇਹਨੇ ਵਧੇ ਨਹੀਂ ਹੈ। ਐਤਵਿਲੇ 6 ਰੁਪਏ ਵਧ ਨਾਲ ਜਿਹੜੇ ਗੋਭੀ ਦੇ ਛਾਇਤੀ ਹੋ ਗਏ ਬਿਲਕੁਲ। ਗੋਭੀ ਆ ਗਈ ਹੈ 20 ਰੁਪਏ ਕਿਲੋ 15 ਰੁਪਏ ਕਿਲੋ ਗੋਭੀ ਆ ਗਈ ਹੈ। ਬਾਕੀ ਇਹ ਮਟਰ ਤੇਜ ਹੈ ਐਤਵਿਲੇ। ਹੁਣ ਮਟਰ ਦੀ ਫਸਲ ਆ ਜਾਣੀ ਹੈ। ਜਦੋਂ ਮਟਰ ਦੀ ਫਸਲ ਆ ਗਈ ਤੇ ਸਾਰੇ ਸਬਜ਼ੀ ਡਾਊਨ ਹੋ ਜਾਣੇ ਮਟਰ ਆਰਪ ਕਰਕੇ ਮਟਰ ਗਾਜਰ ਇਹ ਲੋਕਲ ਆ ਜਾਣੇ ਆ। ਲੋਕਲ ਸਬਜ਼ੀਆਂ ਹੋਣ ਦੇ ਨਾਲ ਰੇਟ ਆ ਜਿਹੜੇ ਉਹ ਕੰਮ ਹੋ ਜਾਂਦੇ ਆ ਹੋਰ ਘਟ ਹੋ ਜਾਣਗੇ ਹੋਰ ਸਰਦੀ ਜ਼ਿਆਦਾ ਹੋ ਕੇ ਘਟ ਲੋਕਾਂ ਦੀ ਆਵਾਜ਼ ਹੈ ਜੀ ਹਾਂ ਜੀ ਹੈ ਸਰਦੀ ਦੇ ਕਾਰਨ ਲੋਕੀ ਘਟ ਨਿਕਲਦੇ ਆ ਬਾਹਰ ਸਰਦੀ ਹੈ ਜਿਹਦੇ ਨਾਲ ਘਟ ਰਹਾ ਰਿਹਾ ਸਰ ਇਸਵਰੀ ਪਿਛਲੇ ਸਾਲ ਨਾਲੋਂ ਸਬਜ਼ੀਆਂ ਰੇਟ ਤੇਜ਼ ਰਹੀ ਹੈ ਪੂਰੀ ਵਜ੍ਹਾ ਹੈ ਸੀਸੀ ਕਿ ਇਸ ਸੀਜ਼ਨ ਬਾਰਿਸ਼ ਬਹੁਤ ਲੇਟ ਹੋਈ ਹੈ ਜਿਸ ਟਾਈਮ ਤੇ ਬਾਰਿਸ਼ ਪੈਣੀ ਚਾਹੀਦੀ ਸੀ ਉਸ ਟਾਈਮ ਤੇ ਬਾਰਿਸ਼ ਪਈ ਨਹੀਂ ਇਸ ਵਜ੍ਹਾ ਨਾਲ ਸਬਜ਼ੀਆਂ ਇਸ ਵਾਰ ਥੋੜੀ ਤੇਜ਼ ਰਹੀਆਂ ਹੁਣ ਆ ਕੇ ਬਾਰਿਸ਼ ਪੈਣ ਦੀ ਵਜ੍ਹਾ ਨਾਲ ਫੇਰ ਰੇਟ ਘਟ ਗਿਆ ਜਿਹੜਾ ਸਬਜ਼ੀਆਂ ਰੇਟ ਡਾਊਨ ਹੋ ਗਿਆ ਔਰ ਹੁਣ ਠੰਡ ਦੀ ਵਜ੍ਹਾ ਨਾਲ ਗਾਹ ਜਿਹੜਾ ਮਾਰਕੀਟ 'ਚ ਘੱਟ ਨਿਕਲਦੇ ਆ ਸਰ ਨੋਰਮਲ ਹੈ ਜ਼ਿਆਦਾ ਕਿਸੇ ਦਾ ਵੀ ਨਹੀਂ ਗਿਆ ਇਸ ਦਾ ਕੀ ਮਟਰ ਅੱਗੇ ਜ਼ਿਆਦਾ ਸਸਤਾ ਹੋਏਂਦੇ ਹੈ ਕਿ ਨਹੀਂ ਇੰਨਾ ਸਸਤਾ ਨਹੀਂ ਹੋਇਆਗਾ ਥੋੜਾ ਇਹਦਾ ਹੈਗਾ ਬਾਕੀ ਸਬਜ਼ੀਆਂ ਸਾਰੀਆਂ ਲਿਮਟ ਰੇਟ ਤੇ ਹੀ ਗਿਆ ਇਸ ਲਈ ਬਿਲਕੁਲ ਦੇ ਮਨਾ ਜੀ ਤੇ ਅਹੀਂ ਵਿਦਿਆਰ ਫਰੋਖਾ ਸਬਜ਼ੀ ਦਾ ਕੋਈ ਖਰੀਦਣ ਆਇਆ ਹੈ ਖਿਲੇ ਦਿਨਾਂ ਤੋਂ ਕਾਫੀ ਸਰਦੀਆਂ ਕਰਕੇ ਤੇ ਫਰੂਟ ਫਰਾਟ ਸਬਜ਼ੀ ਦਾ ਵੀ ਰੇਟ ਤੇਜ਼ ਸੀ ਹੁਣ ਮੌਸਮ ਠੀਕ ਹੋਣ ਕਰਕੇ ਥੋੜਾ ਰੇਟ ਵੀ ਡਾਊਨ ਹੋਇਆ ਤੇ ਧੁੱਪ ਕਰਕੇ ਤੇ ਬਾਹਰ ਨਿਕਲਣ ਦੀ ਨੀਂਦ ਪੀਤਾ ਵਾਸਤੇ ਕਰਕੇ ਖਰੀਦਦਾਰੀ ਕਰਨ ਲਈ ਆ ਰਹੇ ਆ ਜਿਹੜਾ ਇੱਕ ਵਾਰੀ ਇਹਦਾ ਪਿਛਲੇ ਸਾਲ ਦੇ ਮੁਕਾਬਲੇ ਸੱਜੇ ਰੇਟ ਕੰਟਰੋਲ ਨਹੀਂ ਜਾਂ ਕੋਈ ਫਰਕ ਹੈ ਨਹੀਂ ਠੀਕ ਹੈ ਇਸ ਨੇ ਪਿੱਛੇ ਤੇ ਕਾਫੀ ਤੇਜ਼ ਰਹੇ ਹੁਣ ਇਸ ਵੇਲੇ ਥੋੜਾ ਜਿਹਾ ਕੰਟਰੋਲ ਤੇ ਹੋਇਆ ਅੱਗੇ ਹੋਰ ਆਸ ਹੈ ਕਿ ਥੋੜਾ ਹੋਰ ਕੰਟਰੋਲ ਤੇ ਹੋ ਗਏ ਬੇਕਾਰ ਪਬਲਿਕ ਦੇ ਵਾਸਤੇ ਆਜਣਗੇ ਰੇਟ ਇਹਦੇ ਕਿ ਹਰ ਬੰਦਾ ਆਪਣੀ ਖਰੀਦਾਰੀ ਕਰ ਸਕੇ